ਸਾਰੇ ਭੈਣ ਭਾਈਆਂ ਨੂੰ ਜੈ ਮਸੀਹ ਦੀ। ਮੈਂ ਖੁਦਾਵੰਦ ਦੀ ਪਵਿੱਤਰ ਹਜ਼ੂਰੀ ਦੇ ਵਿੱਚ ਆਪ ਸਭ ਦਾ welcome ਕਰਦਾ ਹਾਂ, ਸਵਾਗਤ ਕਰਦਾ ਹਾਂ ਔਰ ਵਿਸ਼ਵਾਸ ਕਰਦਾ ਹਾਂ ਕਿ ਤੁਸੀਂ ਸਭ ਖੁਦਾਵੰਦ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਬਲੈਸ ਹੋ। ਹਾਲੇਲੂਇਆ। ਤੋ ਪਿਆਰੇ ਭੈਣੋ ਤੇ ਭਾਈਓ, ਰੱਬ ਦੇ ਪਿਆਰਿਓ, ਅੱਜ ਆਪਾਂ ਵਚਨ ਦੇ ਵਿੱਚੋਂ ਸਿੱਖਾਂਗੇ ਕਿ ਖੁਦਾਵੰਦ ਤੁਹਾਨੂੰ ਤੇ ਮੈਨੂੰ ਕੀ ਕਹਿੰਦਾ। ਕਹਿੰਦਾ ਕਿ ਤੁਸੀਂ ਨਿਰੇ ਤਕੜੇ ਹੋਵੋ, ਵੱਡੇ ਹੌਸਲੇ ਰੱਖੋ। ਹਾਲੇਲੂਇਆ, ਹਨਾ। ਜਿਸ ਤਰ੍ਹਾਂ ਖੁਦਾਵੰਦ ਨੇ ਯੋਸ਼ੂਆ ਦੀ ਕਿਤਾਬ ਦੇ ਵਿੱਚ, ਯੋਸ਼ੂਆ ਇੱਕ ਬਾਬ ਦੇ ਵਿੱਚ ਖੁਦਾਵੰਦ ਨੇ ਜਦੋਂ ਮੂਸਾ ਖੁਦਾਵੰਦ ਦੇ ਕੋਲ ਚਲਾ ਗਿਆ ਤੇ ਖੁਦਾਵੰਦ ਨੇ ਯੋਸ਼ੂਆ ਨੂੰ ਕਿਹਾ, ਨੂਨ ਦਾ ਪੁੱਤ ਯੋਸ਼ੂਆ, ਯੋਸ਼ੂਆ ਜਿਹੜਾ ਸੀਗਾ ਉਹਨੂੰ ਪਰਮੇਸ਼ਰ ਨੇ ਕਿਹਾ, ਕਹਿੰਦਾ ਕਿ ਮੇਰਾ ਦਾਸ ਜਿਹੜਾ ਮੂਸਾ ਆ ਉਹ ਮਰ ਗਿਆ ਆ, ਵੀ ਹੁਣ ਤੂੰ ਉੱਠ, ਹਨਾ। ਤੇ ਇਸੇ ਤਰ੍ਹਾਂ ਪਰਮੇਸ਼ਰ ਨੇ ਜਿਸ ਤਰ੍ਹਾਂ ਯੋਸ਼ੂਆ ਨੂੰ ਕਿਹਾ, ਕਹਿੰਦਾ ਤੂੰ ਨਿਰਾ ਤਕੜਾ ਹੋ, ਵੱਡਾ ਸਾਰਾ ਹੌਸਲਾ ਰੱਖ। ਅੱਜ ਖੁਦਾਵੰਦ ਤੁਹਾਨੂੰ ਤੇ ਮੈਨੂੰ ਵੀ ਕਹਿ ਰਿਹਾ। ਹਾਲੇਲੂਇਆ। ਹੋ ਸਕਦਾ ਆ ਕਿ ਤੁਸੀਂ ਤਰ੍ਹਾਂ ਤਰ੍ਹਾਂ ਦੀਆਂ ਮੁਸ਼ਕਲਾਵਾਂ ਦੇ ਵਿੱਚ ਸਫ਼ਰ ਕਰ ਰਹੇ ਕਰ ਰਹੇ ਹੋਵੋਗੇ। ਹਾਲੇਲੂਇਆ। ਪਰ ਖੁਦਾਵੰਦ ਤੁਹਾਨੂੰ ਹਰ ਇੱਕ ਮੁਸ਼ਕਲ ਤੋਂ, ਹਰ ਇੱਕ ਪਰੇਸ਼ਾਨੀ ਤੋਂ, ਹਰ ਇੱਕ ਦਿੱਕਤ ਤੋਂ ਬਾਹਰ ਕੱਢਣ ਦੀ ਕੀ ਰੱਖਦਾ? ਤਾਕਤ ਰੱਖਦਾ। ਹਾਲੇਲੂਇਆ। ਜਿਸ ਤਰ੍ਹਾਂ ਆਪਾਂ ਵਚਨ ਦੇ ਵੱਲ ਨੂੰ ਚੱਲਦੇ ਹਾਂ ਔਰ ਵਚਨ ਦੇ ਵਿੱਚੋਂ ਸਿੱਖਦੇ ਹਾਂ। ਵਚਨ ਜਦੋਂ ਆਪਾਂ ਯੋਸ਼ੂਆ ਦੀ ਕਿਤਾਬ ਉਹਦਾ ਪਹਿਲਾ ਅਧਿਆਏ, ਉਹਦਾ ਟਾਈਟਲ ਆ ਯੋਸ਼ੂਆ ਉੱਤੇ ਜ਼ਿੰਮੇਵਾਰੀ। ਹਾਲੇਲੂਇਆ। ਕਿਉਂਕਿ ਜਦੋਂ ਤੁਸੀਂ ਖੁਦਾਵੰਦ ਦੇ ਉੱਤੇ ਵਿਸ਼ਵਾਸ ਕਰਦੇ ਹੋ ਤੇ ਖੁਦਾਵੰਦ ਵੀ ਤੁਹਾਡੇ ਉੱਤੇ ਵਿਸ਼ਵਾਸ ਕਰਦਾ। ਹਾਲੇਲੂਇਆ। ਜਿਸ ਤਰ੍ਹਾਂ ਤੁਸੀਂ ਆਪਣੇ ਫਰੈਂਡ ਜਦੋਂ ਬਣਾਉਂਦੇ ਆ, ਹਨਾ, ਤੇ ਤੁਸੀਂ ਉਹਨਾਂ ਤੇ ਕੀ ਕਰਦੇ ਆ? ਵਿਸ਼ਵਾਸ ਕਰਦੇ ਆ। ਤੇ ਜਿਹੜੇ ਤੁਹਾਡੇ ਫਰੈਂਡ ਆ ਉਹ ਤੁਹਾਡੇ ਉੱਤੇ ਕੀ ਕਰਦੇ ਆ? ਵਿਸ਼ਵਾਸ ਕਰਦੇ ਆ। ਹਾਲੇਲੂਇਆ। ਜਿਸ ਤਰ੍ਹਾਂ ਅਸੀਂ ਖੁਦਾਵੰਦ ਤੇ ਵਿਸ਼ਵਾਸ ਕਰਦੇ ਹਾਂ ਤੇ ਖੁਦਾਵੰਦ ਵੀ ਸਾਡੇ ਉੱਤੇ ਵਿਸ਼ਵਾਸ ਕਰਕੇ ਤੇ ਸਾਡੇ ਉੱਤੇ ਕੀ ਆਪਣੇ ਕੰਮ ਦੀ ਕੀ ਸਿੱਟਦਾ ਆ? ਜ਼ਿੰਮੇਵਾਰੀ ਦਿੰਦਾ ਆ। ਹਾਲੇਲੂਇਆ, ਹਨਾ। ਤੋ ਆਪਾਂ ਵਚਨ ਨੂੰ ਪੜ੍ਹਦੇ ਹਾਂ। ਇੱਥੇ ਲਿਖਿਆ ਆ ਕਿ ਲਿਖਿਆ ਹੈ, ਜਦੋਂ ਆਪਾਂ ਪੜ੍ਹਦੇ ਹਾਂ ਪੰਜ ਨੂੰ, ਇੱਥੇ ਲਿਖਿਆ, ਕਹਿੰਦਾ ਤੇਰੀ ਸਾਰੀ ਅਵਸਥਾ ਵਿੱਚ ਕੋਈ ਮਨੁੱਖ ਤੇਰੇ ਸਾਹਮਣੇ ਨਾ ਆਕੜੇਗਾ। ਮਤਲਬ ਕਿਹਦੇ? ਯੋਸ਼ੂਆ ਦੇ। ਹਾਲੇਲੂਇਆ। ਯੋਸ਼ੂਆ ਦੇ ਪਰਮੇਸ਼ਰ ਕਹਿੰਦਾ ਕਿ ਤੇਰੀ ਸਾਰੀ ਅਵਸਥਾ ਦੇ ਵਿੱਚ ਕੋਈ ਵੀ ਮਨੁੱਖ ਤੇਰੇ ਸਾਹਮਣੇ ਆਕੜੇਗਾ ਨਹੀਂ। ਅੱਗੇ ਲਿਖਿਆ ਆ, ਕਹਿੰਦਾ ਜਿਵੇਂ ਮੈਂ ਮੂਸਾ ਦੇ ਸੰਗ ਰਿਹਾ ਤਿਵੇਂ ਤੇਰੇ ਤੇਰੇ ਸੰਗ ਵੀ ਰਹਾਂਗਾ, ਮੈਂ ਤੈਨੂੰ ਨਹੀਂ ਛੱਡਾਂਗਾ ਅਤੇ ਨਾ ਤੈਨੂੰ ਤਿਆਗਾਂਗਾ। ਅੱਜ ਆਪਾਂ ਨੂੰ ਇੱਕ ਹੋਰ ਗੱਲ ਪਵਿੱਤਰ ਬਾਈਬਲ ਦੇ ਵਿੱਚੋਂ ਸਿੱਖਣ ਨੂੰ ਮਿਲੀ ਆ ਕਿ ਅਸੀਂ ਭਾਵੇਂ ਪਰਮੇਸ਼ਰ ਨੂੰ ਇਹ ਛੱਡ ਦਿੰਦੇ ਆ, ਅਸੀਂ ਭਾਵੇਂ ਪਰਮੇਸ਼ਰ ਨੂੰ ਮਤਲਬ ਕਿ ਤਿਆਗ ਦਿੰਦੇ ਆ, ਪਰ ਜਿਹੜਾ ਸਾਡਾ ਖੁਦਾ ਆ ਉਹ ਵਫਾਦਾਰੀ ਦੀ ਮਿਸਾਲ ਆ, ਕਿਉਂਕਿ ਜਿਹੜਾ ਸਾਡਾ ਖੁਦਾ ਆ ਉਹ ਕਦੀ ਵੀ ਸਾਨੂੰ ਨਹੀਂ ਛੱਡਦਾ। ਕਿਉਂਕਿ ਜਿਸ ਤਰ੍ਹਾਂ ਵਚਨ ਦੇ ਵਿੱਚ ਲਿਖਿਆ, ਵਚਨ ਕਹਿੰਦਾ, ਪਰਮੇਸ਼ਰ ਕਹਿੰਦਾ ਕਿ ਮੈਂ ਨਾ ਹੀ ਤੈਨੂੰ ਕਦੀ ਛੱਡਾਂਗਾ, ਨਾ ਹੀ ਮੈਂ ਤੈਨੂੰ ਕਦੀ ਤਿਆਗਾਂਗਾ। ਬਾਈਬਲ 'ਚ ਲਿਖਿਆ, ਕਹਿੰਦਾ ਇੱਕ ਮਾਂ ਆਪਣੇ ਦੁੱਧ ਚੁੰਘਦੇ ਬੱਚੇ ਨੂੰ ਭੁਲਾ ਸਕਦੀ ਆ, ਪਰ ਕਹਿੰਦਾ ਮੈਂ ਤੁਹਾਨੂੰ ਕਦੀ ਨਹੀਂ ਭੁਲਾਵਾਂਗਾ। ਹਾਲੇਲੂਇਆ। ਇਸ ਕਰਕੇ ਮੇਰੇ ਅਜ਼ੀਜ਼ੋ, ਮੇਰੇ ਅਜ਼ੀਜ਼ੋ, ਮੇਰੇ ਪਿਆਰੇ ਭੈਣੋ ਤੇ ਭਾਈਓ, ਰੱਬ ਦੇ ਪਿਆਰਿਓ, ਅੱਜ ਪਰਮੇਸ਼ਰ ਤੁਹਾਨੂੰ ਤੇ ਮੈਨੂੰ ਇਸ ਵਚਨ ਦੇ ਵਸੀਲਾਤ ਇਨਕਰੇਜ ਕਰ ਰਿਹਾ। ਪਰਮੇਸ਼ਰ ਦਾ ਵਚਨ, ਜਿਸ ਤਰ੍ਹਾਂ ਖੁਦਾਵੰਦ ਨੇ ਮੂਸਾ ਮੂਸਾ ਪਰਮੇਸ਼ਰ ਦਾ ਜਿਹੜਾ ਦਾਸ ਸੀਗਾ, ਉਹਦਾ ਜਿਹੜਾ ਉਹਦਾ ਜਿਹੜਾ ਚੇਲਾ ਸੀਗਾ, ਜਿਹਨੂੰ ਆਪਾਂ ਜਿਹਦੇ ਜਿਹਦੇ ਬਾਰੇ ਹੁਣ ਆਪਾਂ ਪੜ੍ਹ ਰਹੇ ਹਾਂ, ਹਨਾ, ਯੋਸ਼ੂਆ, ਪਰਮੇਸ਼ਰ ਨੇ ਉਹਨੂੰ ਕਿਹਾ, ਕਿਉਂਕਿ ਉਹ ਡਰਦਾ ਸੀ, ਲੋਕ ਬਹੁਤ ਜ਼ਿਆਦਾ ਸੀ, ਹਨਾ ਹਨਾ ਲੱਖਾਂ ਕਰੋੜਾਂ ਲੋਕ ਸੀ, ਤਾਂ ਪਰ ਉਹ ਕੀ ਕਹਿੰਦਾ, ਉਹ ਡਰਦਾ ਸੀ, ਹਨਾ। ਪਰਮੇਸ਼ਰ ਨੇ ਉਹਨੂੰ ਕੀ ਬਣਾਤਾ? ਲੀਡਰ ਬਣਾਤਾ। ਪਰਮੇਸ਼ਰ ਨੇ ਕਿਹਾ ਕਿ ਮੂਸਾ ਤੂੰ ਆਪਣਾ ਹੱਥ ਯੋਸ਼ੂਆ ਦੇ ਉੱਤੇ ਰੱਖ। ਯੋਸ਼ੂਆ ਨੂੰ ਜਦੋਂ ਮਸਹ ਕੀਤਾ ਗਿਆ, ਯੋਸ਼ੂਆ ਦੇ ਉੱਤੇ ਪਰਮੇਸ਼ਰ ਨੇ ਵਿਸ਼ਵਾਸ ਕੀਤਾ ਔਰ ਯੋਸ਼ੂਆ ਦੇ ਉੱਤੇ ਵਿਸ਼ਵਾਸ ਕਰਕੇ ਪਰਮੇਸ਼ਰ ਨੇ ਆਪਣੇ ਕੰਮ ਦੀ ਜ਼ਿੰਮੇਵਾਰੀ ਯੋਸ਼ੂਆ ਨੂੰ ਦਿੱਤੀ। ਅੱਜ ਤੁਹਾਨੂੰ ਤੇ ਮੈਨੂੰ ਵੀ ਪਰਮੇਸ਼ਰ ਨੇ ਚੁਣਿਆ ਤੇ ਠਹਿਰਾਇਆ ਕਿ ਤੁਸੀਂ ਤਾਂ ਮੈਂ ਪਰਮੇਸ਼ਰ ਦੇ ਕਿੰਗਡਮ ਦੇ ਲਈ ਯੂਜ਼ ਕੀਤੇ ਜਾਈਏ। ਹਾਲੇਲੂਇਆ। ਜਿਸ ਤਰ੍ਹਾਂ ਯੋਸ਼ੂਆ ਨੂੰ ਯੂਜ਼ ਕੀਤਾ ਗਿਆ, ਜਿਸ ਤਰ੍ਹਾਂ ਪਰਮੇਸ਼ਰ ਨੇ ਮੂਸਾ ਨੂੰ ਯੂਜ਼ ਕੀਤਾ, ਹਨਾ। ਅੱਜ ਬਹੁਤ ਸਾਰੇ ਭੈਣ ਭਾਈ ਚਾਹੁੰਦੇ ਆ, ਪਰ ਮੇਰੇ ਪਿਆਰੇ ਭੈਣੋ ਤੇ ਭਾਈਓ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਆ ਕਿ ਖੁਦਾਵੰਦ ਨੇ ਜਿਸ ਤਰ੍ਹਾਂ ਯੋਸ਼ੂਆ ਨੂੰ ਖੜਾ ਕੀਤਾ, ਪਰਮੇਸ਼ਰ ਨੇ ਕਿਹਾ ਯੋਸ਼ੂਆ ਨੂੰ, ਕਹਿੰਦਾ ਤੂੰ ਨਾ ਡਰ, ਕਹਿੰਦਾ ਤੂੰ ਨਾ ਡਰ, ਮੈਂ ਤੈਨੂੰ ਨਹੀਂ ਛੱਡਾਂਗਾ। ਕਹਿੰਦਾ ਜਿਸ ਤਰ੍ਹਾਂ ਮੈਂ ਆਪਣੇ ਦਾਸ ਮੂਸਾ ਨੂੰ ਨਹੀਂ ਛੱਡਿਆ, ਆਪਣੇ ਦਾਸ ਮੂਸਾ ਨੂੰ ਨਹੀਂ ਤਿਆਗਿਆ, ਇਸੇ ਪ੍ਰਕਾਰ ਕਹਿੰਦਾ ਜਿਸ ਤਰ੍ਹਾਂ ਮੂਸਾ ਦੀ ਅਵਸਥਾ।